PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ amitkumar। Ajj Ki Hoea programme ਦੇ ਵਿੱਚ ਨਿਗਾਹ ਮਾਰਾਂਗੇ ਕਿ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਗੱਲ ਮੌਸਮ ਦੀ ਕਰ ਲੈਂਦੇ ਹਾਂ। ਠੰਡ ਨੇ ਆਪਣਾ ਜ਼ੋਰ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਧੁੰਦ ਵੀ ਹੁਣ ਸੰਘਣੀ ਹੋਣੀ ਸ਼ੁਰੂ ਹੋ ਗਈ ਹੈ। ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਪਟਿਆਲਾ, ਲੁਧਿਆਣਾ ਤੇ ਫਰੀਦਕੋਟ ਇਹ ਐਸੇ ਜ਼ਿਲ੍ਹੇ ਨੇ ਜਿੱਥੇ ਪੰਜਾਹ ਮੀਟਰ ਤੋਂ ਵੀ ਘੱਟ ਦੀ ਵਿਜ਼ੀਬਿਲਿਟੀ ਅੱਜ ਸਵੇਰੇ ਦਿਖਾਈ ਦਿੱਤੀ। ਤੇ ਇਸ ਦੇ ਨਾਲ ਹੀ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਜੇਕਰ ਤੁਸੀਂ ਡਰਾਈਵ ਕਰ ਰਹੇ ਹੋ, ਹਾਈਵੇਜ਼ ਤੇ ਹੈਗੇ ਹੋ, ਤਾਂ ਧਿਆਨ ਦੇ ਨਾਲ ਗੱਡੀਆਂ ਚਲਾਈਆਂ ਜਾਣ, ਡਿੱਪਰ ਵਰਤੇ ਜਾਣ, ਇੰਡੀਕੇਟਰਸ ਔਨ ਰੱਖੇ ਜਾਣ ਤੇ ਫੋਗ ਲਾਈਟਸ ਵੀ ਜੇਕਰ ਹੋ ਸਕੇ ਤਾਂ ਔਨ ਰੱਖੀਆਂ ਜਾਣ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤੀਹ ਤੇ ਇਕੱਤੀ ਦਸੰਬਰ ਦੇ ਵਿੱਚ ਮਾਝੇ ਤੇ ਦੁਆਬੇ ਇਲਾਕੇ ਦੇ ਵਿੱਚ ਬਾਰਿਸ਼ ਦੀ ਵੀ ਸੰਭਾਵਨਾ ਜ਼ਾਹਿਰ ਕੀਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਸ਼ੀਤ ਲਹਿਰ ਵੀ ਚੱਲ ਰਹੀ ਹੈ। ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤਾਂ ਹੋ ਰਹੀਆਂ ਨੇ, ਬਰਫ਼ਬਾਰੀ ਵੀ ਹੋ ਰਹੀ ਹੈ, ਜਿਸ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਉਸ ਦਾ ਸਾਫ਼ ਅਸਰ ਦਿਖਾਈ ਦੇ ਰਿਹਾ। ਠੰਡੀ ਚੀਕਦੀ ਹਵਾ ਵਗਦੀ ਹੈ। ਬਜ਼ੁਰਗਾਂ ਦਾ ਧਿਆਨ ਰੱਖਣ ਦੀ ਗੱਲ ਹੈ। ਇਸ ਦੇ ਵਿੱਚ ਸਰਦੀਆਂ ਦੇ ਵਿੱਚ ਐਲਰਜੀਜ਼ ਵੀ ਬਹੁਤ ਵੱਧਦੀਆਂ ਨੇ, ਬੈਕਟੀਰੀਆ ਜ਼ਿਆਦਾ ਇਸ ਦੇ ਵਿੱਚ ਐਕਟਿਵ ਰਹਿੰਦਾ ਹੈ ਤੇ ਜ਼ੁਕਾਮ ਤੋਂ ਜਾਂ ਖਾਂਸੀ ਤੋਂ ਆਪਣਾ ਪਰਹੇਜ਼ ਰੱਖਿਆ ਜਾਵੇ, ਕਿਉਂਕਿ ਕਰੋਨਾ ਦਾ ਜੇ ਵਨ ਜਿਹੜਾ ਨਵਾਂ ਵੇਰੀਐਂਟ ਹੈ ਉਹ ਵੀ ਐਕਟਿਵ ਹੋ ਰਿਹਾ। ਪੰਜਾਬ ਦੇ ਵਿੱਚ ਵੀ ਉਸਦੇ ਬਹੁਤ ਸਾਰੇ ਕੇਸ ਨਿਕਲ ਕੇ ਹੁਣ ਸਾਹਮਣੇ ਆ ਰਹੇ ਨੇ। ਅੱਗੇ ਗੱਲ ਸਿਆਸਤ ਨਾਲ ਜੁੜੀ ਹੋਈ ਖਬਰ ਦੀ ਕਰ ਲੈਂਦੇ ਹਾਂ। ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦਿੱਲੀ ਪਹੁੰਚੀ ਹੈ ਹਾਈ ਕਮਾਂਡ ਨੂੰ ਮਿਲਣ ਦੇ ਵਾਸਤੇ। ਇੰਡੀਆ ਗੱਠਜੋੜ ਦੀ ਮੀਟਿੰਗ ਹੋਈ ਹੈ ਇੱਕ, ਤਾਂ ਉਸ ਬਾਬਤ ਸੱਦਿਆ ਕਿ ਭਾਈ ਦੱਸੋ, ਅਸੀਂ ਬਾਕੀ ਅਲਾਈਅੰਸ ਵਾਲਿਆਂ ਨੂੰ ਵੀ ਕਹਿਣਾ ਹੈ, ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਕਹਿਣਾ ਕਿ ਤੁਹਾਡਾ ਕੀ ਮੂਡ ਵਿਚਾਰ ਹੈ। ਪਰ ਪੰਜਾਬ ਹਾਈ ਕਮਾਂਡ ਨੇ ਜੋ ਬੀਤੇ ਦਿਨੀ ਜਗਰਾਉਂ ਦੇ ਵਿੱਚ ਰੈਲੀ ਕੀਤੀ ਸੀ, ਉਸ ਦੇ ਵਿੱਚ ਆਪਣੇ ਤੇਵਰ ਸਾਫ਼ ਦੱਸੇ ਸੀ, ਭਾਵੇਂ ਉਹ ਭਾਰਤ ਭੂਸ਼ਣ ਆਸ਼ੂ ਕਿਉਂ ਨਾ ਹੋਣ, ਭਾਵੇਂ ਉਹ rajawarring ਕਿਉਂ ਨਾ ਹੋਣ, ਪ੍ਰਤਾਪ ਸਿੰਘ ਬਾਜਵਾ ਕਿਉਂ ਨਾ ਹੋਣ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਦੋ ਸਾਲ ਭੰਡਿਆ, ਨਿੰਦਿਆ, ਜਿਨ੍ਹਾਂ ਦੀਆਂ ਨੀਤੀਆਂ ਸਾਫ਼ ਜਗ ਜ਼ਾਹਰ ਨੇ ਕਿ ਪੰਜਾਬੀ ਲੋਕਾਂ ਦੇ ਹਿੱਤਾਂ ਵਿੱਚ ਨਹੀਂ ਹੈਗੀਆਂ, ਅਸੀਂ ਉਹਨਾਂ ਨਾਲ ਗੱਠਜੋੜ ਨਹੀਂ ਕਰਾਂਗੇ। ਇਸ ਬਾਬਤ ਜਦੋਂ ਪੱਤਰਕਾਰਾਂ ਨੇ ਵੀ ਅੱਜ rajawarring ਨੂੰ ਸਵਾਲ ਪੁੱਛੇ ਕਿ ਹਾਂ ਭਾਈ ਹਾਈ ਕਮਾਂਡ ਨਾਲ ਮਿਲਣ ਚੱਲੇ ਹੋ, ਅੰਦਰ ਉਹ ਗੱਠਜੋੜ ਦੀ ਗੱਲ ਕਰਨਗੇ, ਸੀਟ ਸ਼ੇਅਰਿੰਗ ਵੱਲ ਗੱਲ ਤੁਰੂਗੀ, ਤਾਂ rajawarring ਉਹੀ ਆਪਣਾ ਪੁਰਾਣਾ ਬਿਆਨ ਬੋਲਦੇ ਹੋਏ ਇੱਕ ਵਾਰ ਫਿਰ ਤੋਂ ਨਜ਼ਰ ਆਏ ਕਿ ਹਾਲੇ ਤੱਕ ਹਾਈ ਕਮਾਂਡ ਦੀ ਸਾਡੇ ਨਾਲ ਸੀਟ ਸ਼ੇਅਰਿੰਗ ਜਾਂ ਰਲ ਕੇ ਚੋਣ ਲੜਨ ਦੀ ਕੋਈ ਗੱਲਬਾਤ ਨਹੀਂ ਹੋਈ, ਪਰ ਅਸੀਂ ਇਹ ਸਾਰਾ ਕੁਝ ਕਿਹਾ ਹੋਇਆ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਲੜਾਂਗੇ। rajawarring ਦੇ ਨਾਲ ਪ੍ਰਤਾਪ ਬਾਜਵਾ ਵੀ ਪਹੁੰਚੇ ਨੇ, ਇਸ ਦੇ ਨਾਲ ਨਵਜੋਤ ਸਿੰਘ ਸਿੱਧੂ ਵੀ ਪਹੁੰਚੇ ਨੇ। ਨਵਜੋਤ ਸਿੰਘ ਸਿੱਧੂ ਤੇ ਪ੍ਰਤਾਪ ਬਾਜਵਾ ਵੀ ਪਿੱਛੇ ਜੇ ਆਪਾਂ ਦੇਖਿਆ ਖੂਬ ਇੱਕ ਦੂਜੇ ਤੇ ਵਰੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਆਪਣਾ ਵੱਖਰਾ ਵੱਖਰਾ ਜਿਹੜਾ ਅਖਾੜਾ ਲਾ ਕੇ ਤੁਸੀਂ ਪੰਜਾਬੀਆਂ ਨੂੰ ਨਹੀਂ ਲੁਭਾ ਸਕਦੇ, ਇੱਕ ਮੰਚ ਤੇ ਆਉਣਾ ਪਏਗਾ। ਤੇ ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਵੀ ਉਹਨਾਂ ਨੇ ਜਵਾਬੀ ਹਮਲਾ ਬੋਲਿਆ ਸੀ ਤੇ ਅੱਜ ਇਹ ਵੀ ਇਕੱਠੇ ਹੋਣਗੇ। ਨਵਜੋਤ ਸਿੰਘ ਸਿੱਧੂ ਹੋਰਾਂ ਦਾ ਵੀ ਮੁੱਦਾ ਅੱਜ ਕਾਫੀ ਹਾਈ ਕਮਾਂਡ ਦੇ ਅੱਗੇ ਚਰਚਾ ਦੇ ਵਿੱਚ ਰਹਿਣ ਵਾਲਾ ਹੈ। ਦੇਖਣਾ ਹੋਵੇਗਾ ਕਿ ਚਾਰ ਵਜੇ ਸ਼ਾਮ ਦੀ ਮੀਟਿੰਗ ਤੋਂ ਬਾਅਦ ਕਿੱਧਰ ਨੂੰ ਗੱਲ ਬਾਹਰ ਆਉਂਦੀ ਦਿਖੂਗੀ। ਛੱਬੀ ਦਸੰਬਰ ਅੱਜ, ਤੇ ਪਿਛਲੇ ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਇਸ ਦਿਨ ਨੂੰ ਛੱਬੀ ਦਸੰਬਰ ਨੂੰ ਵੀਰ ਬਾਲ ਦਿਵਸ ਦੇ ਵਜੋਂ ਐਲਾਨ ਕੀਤਾ ਸੀ ਕਿ ਜਿਹੜੇ chhotesahibzade ਜਿਨ੍ਹਾਂ ਨੇ ਸ਼ਹਾਦਤ ਦਿੱਤੀ ਉਹਨਾਂ ਨੂੰ ਯਾਦ ਕਰਨ ਦੇ ਲਈ, ਅਗਲੀ ਪੀੜ੍ਹੀ ਨੂੰ ਇਹ ਖਾਸ ਦਿਨ ਯਾਦ ਕਰਵਾਉਣ ਦੇ ਲਈ ਵੀਰ ਬਾਲ ਦਿਵਸ ਦੇ ਵਜੋਂ ਇਸ ਨੂੰ ਐਲਾਨ ਕੀਤਾ ਸੀ। ਤੇ ਅੱਜ ਦਿੱਲੀ ਦੇ ਪ੍ਰਗਤੀ ਮੈਦਾਨ ਦੇ ਵਿੱਚ ਇਸ ਨੂੰ ਲੈ ਕੇ ਸਮਾਗਮ ਵੀ ਹੋਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਬੋਲੇ ਵੀ ਤੇ ਉਹਨਾਂ ਨੇ ਕਿਹਾ ਕਿ ਛੋਟੇ ਸਾਹਿਬਜ਼ਾਦੇ ਦੀ ਜਿਹੜੀ ਸ਼ਹਾਦਤ ਹੈ ਇਹ ਸਾਨੂੰ ਕੁਝ ਵੀ ਕਰਨ ਤੇ ਮਰ ਮਿਟਣ ਦਾ ਸੰਕਲਪ ਲੈ ਕੇ ਦਿੰਦੀ ਹੈ, ਪ੍ਰੇਰਨਾ ਦਿੰਦੀ ਹੈ ਕਿ ਸ਼ਹਾਦਤਾਂ ਤੇ ਜ਼ੁਲਮ ਦੇ ਅੱਗੇ ਉਮਰਾਂ ਨਹੀਂ ਦੇਖੀਆਂ ਜਾਂਦੀਆਂ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਸੁਚੇਤ ਕਰਦਾ ਤੇ ਬਹੁਤ ਸਾਰੇ ਭਾਰਤੀਆਂ ਨੂੰ ਇਸ ਸ਼ਹਾਦਤ ਤੋਂ ਤਾਕਤ ਮਿਲਦੀ ਹੈ ਕਿ ਸਾਡੇ ਵਿਰਾਸਤ ਕਿਵੇਂ ਦੀ ਸੀ, ਸਾਡੇ ਜਿਹੜੇ ਪੁਰਖੇ ਸੀ ਤੇ ਜਿਹੜੇ ਭਾਵੇਂ ਬਾਲ ਅਵਸਥਾ ਦੇ ਵਿੱਚ ਸੀ ਉਹਨਾਂ ਨੇ ਕਿਸ ਤਰ੍ਹਾਂ ਜ਼ਾਲਮਾਂ ਦਾ ਟਾਕਰਾ ਲਿਆ, ਮੁਗਲਾਂ ਦੇ ਖਿਲਾਫ ਲੜੇ ਸੀ। ਇਹ ਵਾਰ-ਵਾਰ ਚੇਤੇ ਕਰਾਉਂਦੀ ਰਹਿੰਦੀ ਹੈ ਤੇ ਇਸ ਨੂੰ ਚੇਤੇ ਕਰਦਿਆਂ ਲੂੰ ਕੰਡੇ ਵੀ ਖੜੇ ਹੋ ਜਾਂਦੇ ਆ। ਇਸ ਪ੍ਰੋਗਰਾਮ ਦੇ ਵਿੱਚ ਪ੍ਰਦਰਸ਼ਨੀਆਂ ਵੀ ਹੋਈਆਂ, ਲਾਈਟ ਸ਼ੋਅ ਵੀ ਹੋਇਆ ਤੇ ਨਾਲ ਕੀਰਤਨ ਵੀ ਕਰਵਾਇਆ ਗਿਆ ਤੇ ਮੋਦੀ ਸਾਹਿਬ ਤੇ ਹੋਰ ਕੇਂਦਰੀ ਮੰਤਰੀ ਤੇ ਹੋਰ ਵੱਡੇ ਅਹੁਦੇ ਤੇ ਵਿਰਾਜਤ ਬੰਦੇ ਇਸ ਸਮਾਗਮ ਦੇ ਵਿੱਚ ਪਹੁੰਚੇ। ਅੱਜ ਕੱਲ੍ਹ ਦੇ ਬੱਚੇ ਸੋ ਕੋਲਡ ਹਾਇਰ ਸਟੱਡੀਜ਼ ਦੇ ਵਾਸਤੇ ਸਟੱਡੀ ਵੀਜ਼ਾ ਲੈ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, canada ਜਾ ਰਹੇ ਨੇ, ਆਸਟ੍ਰੇਲੀਆ ਜਾ ਰਹੇ ਨੇ, ਹੋਰ ਮੁਲਕਾਂ ਦੇ ਵਿੱਚ ਜਾ ਰਹੇ ਨੇ ਤੇ ਇਹਨਾਂ ਸਭ ਨੂੰ ਲੈ ਕੇ ਬੈਂਕਾਂ ਦੇ ਵੱਲੋਂ ਅੰਕੜੇ ਦਿੱਤੇ ਗਏ ਨੇ ਕਿ ਚਾਲੀ ਹਜ਼ਾਰ ਪੰਜਾਬ ਦੇ ਵਿਦਿਆਰਥੀ ਇਸ ਵੇਲੇ ਬੈਂਕਾਂ ਦੇ ਕਰਜ਼ਾਈ ਨੇ। ਇਹ ਸਿਰਫ ਬੈਂਕ ਦੇ ਜਿਹੜੇ ਅੰਕੜੇ ਹੈਗੇ ਨੇ, ਇਸ ਤੋਂ ਇਲਾਵਾ ਜ਼ਮੀਨਾਂ ਲੀਜ਼ ਤੇ ਰੱਖ ਕੇ ਕਰਜ਼ਾ ਲਿਆ ਜਾਂਦਾ, ਆੜ੍ਹਤੀਆਂ ਦੇ ਕੋਲੋਂ ਕਰਜ਼ਾ ਲਿਆ ਜਾਂਦਾ, ਉਹ ਵੱਖਰਾ ਡਾਟਾ। ਪਰ ਬੈਂਕਾਂ ਨੇ ਆਪਣਾ ਡਾਟਾ ਦਿੱਤਾ ਕਿ ਚਾਲੀ ਹਜ਼ਾਰ ਦੇ ਕਰੀਬ ਪੰਜਾਬੀ ਵਿਦਿਆਰਥੀ ਇਸ ਵੇਲੇ ਕਰਜ਼ਈ ਨੇ ਤੇ ਤਿੰਨ ਹਜ਼ਾਰ ਕਰੋੜ ਤੋਂ ਵੀ ਵੱਧ ਕਰਜ਼ਾ ਪੰਜਾਬੀ ਵਿਦਿਆਰਥੀਆਂ ਦੇ ਸਿਰ ਤੇ ਚੜਿਆ ਹੋਇਆ। ਇਹ ਜਿਹੜੇ ਅੰਕੜੇ ਨਿਕਲ ਕੇ ਆਏ ਨੇ, ਇਹਨਾਂ ਦੇ ਮੁਤਾਬਿਕ ਇੱਕ ਦਿਨ ਦੇ ਵਿੱਚ ਢਾਈ ਸੌ ਬੱਚਾ ਇੱਥੋਂ ਜਹਾਜ਼ ਚੜ੍ਹ ਕੇ ਸਟੱਡੀ ਵੀਜ਼ਾ ਲੈ ਕੇ ਵਿਦੇਸ਼ ਦੇ ਵਿੱਚ ਜਾ ਰਿਹਾ। ਇੱਕ ਦਿਨ ਦੇ ਵਿੱਚ ਢਾਈ ਸੌ ਬੱਚਾ ਪੰਜਾਬੀ ਬਾਹਰ ਜਾ ਰਿਹਾ। ਇਹ ਅੰਕੜੇ ਨਿਕਲ ਕੇ ਸਾਹਮਣੇ ਆਏ ਨੇ ਤੇ ਇਹਦੇ ਨਾਲ ਇਹ ਵੀ ਬੈਂਕ ਨੇ ਕਿਹਾ ਕਿ ਬਹੁਤ ਵਾਰ ਐਸੇ ਕੇਸ ਆਏ ਨੇ ਕਿ ਬੱਚੇ ਆਪਣਾ ਜਿਹੜਾ ਸਟੱਡੀ ਲੋਨ ਹੈ ਉਹਨੂੰ ਨਹੀਂ ਪੂਰਾ ਕਰ ਪਾ ਰਹੇ ਤੇ ਉਸ ਤੋਂ ਬਾਅਦ ਮਾਪਿਆਂ ਨੂੰ ਇੱਥੇ ਪਿੱਛੇ ਤਕਲੀਫਾਂ ਭੁਗਤਣੀਆਂ ਪੈਂਦੀਆਂ ਨੇ। ਤੇ ਇਹ ਜਿਹੜੇ ਅੰਕੜੇ ਨਿਕਲ ਕੇ ਸਾਹਮਣੇ ਆਏ ਨੇ ਇਹ ਬੜੇ ਹੈਰਾਨੀ ਜਨਕ ਨੇ, ਕਿਉਂਕਿ ਕਾਲਜਸ ਪੰਜਾਬ ਦੇ ਵਿੱਚ ਵੀ ਨੇ, ਪਰ ਵੱਡਾ ਸਵਾਲ ਇਹ ਹੈ ਕਿ ਰੁਜ਼ਗਾਰ ਨਹੀਂ ਆ। ਤਾਂ ਰੁਜ਼ਗਾਰ ਤੇ ਇੱਕ ਕਲਚਰ ਸਾਡੇ ਇੱਥੇ ਐਸਾ ਪੈਦਾ ਹੋ ਗਿਆ ਕਿ ਜੇਕਰ ਬੱਚਾ ਬਾਰ੍ਹਵੀਂ ਕਰ ਰਿਹਾ ਤੇ ਉਸ ਤੋਂ ਬਾਅਦ ਪੜ੍ਹਾਈ ਦੇ ਵਿੱਚ ਵੀ ਉਹ ਇੰਨਾ ਸਿਆਣਾ ਨਹੀਂ ਹੈਗਾ ਜਾਂ ਉਹਨੂੰ ਪ੍ਰੋਪਰ ਕਰੀਅਰ ਕਾਉਂਸਲਿੰਗ ਨਹੀਂ ਹੈਗੀ, ਤਾਂ ਪਹਿਲਾ ਜਿਹੜਾ ਚੇਤਾ ਹੈ ਦਿਮਾਗ ਦੇ ਵਿੱਚ ਇਹੀ ਹੁੰਦਾ ਕਿ ਇਸ ਨੂੰ ਬਾਹਰ ਭੇਜਿਆ ਜਾ ਸਕਦਾ, ਸਟੱਡੀ ਵੀਜ਼ਾ ਦੇ ਕੇ ਬਾਹਰ ਭੇਜੋ, ਉਸ ਤੋਂ ਬਾਅਦ ਪੀਆਰ ਲਊਗਾ ਤੇ ਸੈੱਟ ਹੋਊਗਾ। ਤੇ ਹੁਣ ਬੈਂਕਾਂ ਨੇ ਇਸ ਤੇ ਅੰਕੜਾ ਜਾਰੀ ਕੀਤਾ ਜਿਸ ਦੇ ਵਿੱਚ ਚਾਲੀ ਹਜ਼ਾਰ ਤੋਂ ਵੀ ਜਿਹੜੇ ਵੱਧ ਵਿਦਿਆਰਥੀ ਨੇ ਉਹ ਕਰਜ਼ਈ ਨੇ ਤੇ ਤਿੰਨ ਹਜ਼ਾਰ ਤੋਂ ਵੱਧ ਕਰੋੜ ਦਾ ਜਿਹੜਾ ਉਹਨਾਂ ਤੇ ਇਹ ਸਾਰਾ ਲੋਨ ਵੀ ਹੈ। ਸਟੱਡੀ ਵੀਜ਼ਾ ਤੇ ਬੈਂਕ ਤੋਂ ਕਰਜ਼ੇ ਵਾਲੀ ਖਬਰ ਤੁਸੀਂ ਸੁਣੀ ਤੇ ਹੁਣ ਅੱਗੇ ਖਬਰ ਵੀ ਵਿਦੇਸ਼ ਨਾਲ ਜੁੜੀ ਹੋਈ ਹੈ, ਮੰਦਭਾਗੀ ਖਬਰ ਹੈ। ਸਾਲ ਦੋ ਹਜ਼ਾਰ ਨੌ ਦੇ ਵਿੱਚ ਤਲਵਿੰਦਰ ਸਿੰਘ ਨਾਂ ਦਾ ਨੌਜਵਾਨ ਆਪਣੇ ਬਾਪ ਦੀ ਰਿਟਾਇਰਮੈਂਟ ਤੇ ਮਿਲੀ ਇਨਕਮ ਨੂੰ ਖਰਚ ਕੇ, ਉਸ ਦਾ ਬਾਪ ਆਪਣੀ ਜਮ੍ਹਾਂ ਪੂੰਜੀ ਖਰਚਦਾ ਹੈ, ਪੁੱਤ ਨੂੰ ਇੰਗਲੈਂਡ ਭੇਜਦਾ ਕਿ ਉੱਥੇ ਜਾ ਕੇ ਸੈੱਟ ਹੋਊਗਾ ਤੇ ਫਿਰ ਸਾਨੂੰ ਵੀ ਸੈੱਟ ਕਰੂਗਾ ਤੇ ਭਵਿੱਖ ਸੁਨਹਿਰੀ ਹੋਊਗਾ। ਪਰ ਚੌਦਾਂ ਸਾਲ ਬਾਅਦ ਉਸਨੇ ਹੁਣ ਨਵੇਂ ਸਾਲ ਤੇ ਵਾਪਸ ਆਉਣਾ ਸੀ, ਦਿਲ ਦਾ ਦੌਰਾ ਪੈਣ ਕਰਕੇ ਉਸਦੀ ਮੌਤ ਹੋ ਗਈ ਹੈ।
ਇਹ ਤਲਵਿੰਦਰ ਸਿੰਘ ਗੁਰਦਾਸਪੁਰ ਦੇ ਬਟਾਲਾ ਦਾ ਰਹਿਣ ਵਾਲਾ ਸੀ, ਜਿੱਥੇ ਹੁਣ ਪਰਿਵਾਰ ਨੂੰ ਜਦੋਂ ਇਹ ਖਬਰ ਮਿਲੀ ਤਾਂ ਅੰਦਰ ਤੱਕ ਝੰਜੋੜੇ ਗਏ ਨੇ। ਚੌਦਾਂ ਸਾਲ ਦਾ ਇੱਕ ਵਕਫਾ ਜਦੋਂ ਪੈ ਜਾਂਦਾ, ਪੁੱਤ ਦੀ ਸ਼ਕਲ ਤੱਕ ਨਹੀਂ ਸੀ ਵੇਖੀ। ਦੋ ਹਜ਼ਾਰ ਨੌਂ ਦੇ ਵਿੱਚ ਉਸ ਨੂੰ ਬੜੀ ਆਸਾਂ ਉਮੀਦਾਂ ਨਾਲ ਭੇਜਿਆ ਸੀ, ਆਪਣੀ ਸਾਰੀ ਜਮ੍ਹਾਂ ਪੂੰਜੀ ਖਰਚ ਕਰਕੇ, ਤੇ ਹੁਣ ਜਦੋਂ ਵਾਪਸ ਆਉਣਾ ਸੀ, ਚੌਦਾਂ ਸਾਲਾਂ ਬਾਅਦ ਵਾਪਸ ਆਉਣਾ ਸੀ, ਤਾਂ ਉਸ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਆ। ਪਰਿਵਾਰ ਦਾ ਕਹਿਣਾ ਹੈ ਕਿ ਦੇਰ ਰਾਤ ਉਹਨਾਂ ਨੂੰ ਉਹਨਾਂ ਦੇ ਦੋਸਤ ਦੇ, ਤਲਵਿੰਦਰ ਦੇ ਦੋਸਤ ਦਾ ਫੋਨ ਆਇਆ ਸੀਗਾ। ਉਸ ਨੇ ਦੱਸਿਆ ਕਿ ਇਸ ਨੂੰ ਦਿਲ ਦਾ ਦੌਰਾ ਪੈ ਗਿਆ। ਉਸ ਤੋਂ ਬਾਅਦ ਆਪਣੇ ਭਰੋਸੇਯੋਗ ਸਾਥੀਆਂ ਨੂੰ ਤਲਵਿੰਦਰ ਦੇ ਪਰਿਵਾਰ ਦੇ ਵੱਲੋਂ ਫੋਨ ਕੀਤਾ ਗਿਆ, ਜੇ ਉਹਨਾਂ ਨੇ ਇਹ ਗੱਲ ਮੰਨੀ ਕਿ ਉਸ ਦੀ ਮੌਤ ਵੀ ਹੋ ਗਈ ਆ। ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਦੇ ਵਿੱਚ ਵਹਿਣ ਪੈ ਰਹੇ ਨੇ। ਉਹਨਾਂ ਨੇ ਕਿਹਾ ਕਿ ਚੌਦਾਂ ਸਾਲਾਂ ਬਾਅਦ ਅਸੀਂ ਆਪਣੇ ਪੁੱਤ ਨੂੰ ਵੇਖਣਾ ਸੀ, ਅਸੀਂ ਸੋਚਦੇ ਸੀ ਕਿ ਸਾਡਾ ਔਖਾ ਸਮਾਂ ਕੱਟਿਆ ਗਿਆ, ਕਿਉਂਕਿ ਬੜੇ ਔਖਾ ਹੋ ਕੇ ਉਹਨੂੰ ਬਾਹਰ ਭੇਜਿਆ ਸੀ, ਬੜੀ ਆਸ ਉਮੀਦ ਸੀਗੀ, ਪਰ ਇਹ ਭਾਣਾ ਵਾਪਰ ਗਿਆ। ਹੁਣ ਪਰਿਵਾਰ ਇਹ ਦੁਹਾਈ ਲਗਾ ਰਿਹਾ ਕਿ ਪੁੱਤ ਦੀ ਮ੍ਰਿਤਕ ਦੇਹ ਇੰਗਲੈਂਡ ਤੋਂ ਇੱਥੇ ਲੈ ਕੇ ਆਉਣੀ ਹੈ, ਮਦਦ ਦੀ ਦੁਹਾਈ ਲਗਾ ਰਿਹਾ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਵਿਦੇਸ਼ ਮੰਤਰਾਲੇ ਦੇ ਨਾਲ ਮਿਲ ਕੇ ਸੁਚੱਜੇ ਕੰਮ ਕੀਤੇ ਜਾਣ ਕਿ ਪੁੱਤ ਦੀ ਮ੍ਰਿਤਕ ਦੇਹ ਵਾਪਸ ਆ ਸਕੇ ਤੇ ਅੰਤਿਮ ਰਸਮਾਂ ਮੁਤਾਬਿਕ ਪਰਿਵਾਰ ਉਸ ਦਾ ਚਿਹਰਾ ਵੀ ਦੇਖ ਸਕੇ ਤੇ ਸੰਸਕਾਰ ਵੀ ਕਰ ਸਕੇ। ਫਿਲਹਾਲ ਅੱਜ ਕੀ ਹੋਇਆ ਦੇ ਵਿੱਚ ਇਹ ਸਭ ਹੀ। ਪ੍ਰੋਗਰਾਮ ਕਿਵੇਂ ਦਾ ਲੱਗਿਆ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਤੋਂ ਅੱਗੇ ਇਸ ਖਬਰਾਂ ਨੂੰ ਵੀ ਸ਼ੇਅਰ ਕਰ ਦਿਆ ਕਰੋ ਤਾਂ ਜੋ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਕੀ ਵਾਪਰ ਰਿਹਾ ਸੌਖੇ ਜਿਹੇ ਢੰਗ ਤਰੀਕੇ ਦੇ ਨਾਲ ਖਬਰਾਂ ਸੁਣ ਲਿਆ ਕਰਨ। ਸਾਨੂੰ ਤੁਹਾਡੀ ਲੋੜ ਹੈ, ਸਾਡੇ ਨਾਲ ਜੁੜੇ ਰਹੋ।